ਦੋਸਤੋ, ਪੁਰਾਤਨ ਸਮਿਆਂ ਦੇ ਵਿੱਚ ਅਗਰ ਕਿਸੇ ਨੇ ਆਪਣੇ ਵੇਟ ਨੂੰ ਗੇਨ ਕਰਨਾ ਹੁੰਦਾ ਤਾਂ ਉਹ ਸਭ ਤੋਂ ਜ਼ਿਆਦਾ ਮਦਦ ਲੈਂਦੇ ਸੀ ਇਹਦੇ ਵਿੱਚ ਦੇਸੀ ਘਿਓ ਦੀ, ਕਿਉਂਕਿ ਦੇਸੀ ਘਿਓ ਆਪਣੇ ਘਰਾਂ ਦੇ ਵਿੱਚ ਆਮ ਮਿਲ ਜਾਂਦਾ। ਜੇ ਆਪਾਂ ਨੂੰ ਆਪਣੇ ਘਰ ਦਾ ਦੇਸੀ ਘਿਓ ਮਿਲ ਜੇ ਤਾਂ ਬਹੁਤ ਚੰਗੀ ਗੱਲ ਆ, ਨਹੀਂ ਤਾਂ ਆਪਾਂ ਆਮ ਜਿਹੜਾ ਬਾਜ਼ਾਰ ਦੇ ਵਿੱਚ ਦੇਸੀ ਘਿਓ ਮਿਲਦਾ ਉਹਦੀ ਆਪਾਂ ਮਦਦ ਲੈ ਸਕਦੇ ਹਾਂ। ਤੁਸੀਂ ਦੇਸੀ ਘਿਓ ਨੂੰ ਕਿਸੇ ਵੀ ਫਾਰਮ ਦੇ ਵਿੱਚ ਲੈ ਸਕਦੇ ਹੋ। ਤੁਸੀਂ ਰਾਤ ਨੂੰ ਦੁੱਧ ਦੇ ਵਿੱਚ ਪਾ ਕੇ ਪੀ ਸਕਦੇ ਹੋ ਉਹਨੂੰ। ਇਹ ਤੋਂ ਇਲਾਵਾ ਤੁਸੀਂ ਸਬਜ਼ੀ ਦਾਲ ਦੇ ਵਿੱਚ ਪਾ ਕੇ ਖਾ ਸਕਦੇ ਹੋ। ਪਰ ਅਗਰ ਤੁਸੀਂ ਇਹਦੀ ਪੰਜੀਰੀ ਬਣਾ ਕੇ ਖਾ ਲਓ ਤਾਂ ਹੋਰ ਵੀ ਜ਼ਿਆਦਾ ਲਾਭਦਾਇਕ ਸਾਬਤ ਹੋ ਸਕਦਾ। ਪੰਜੀਰੀ ਨੂੰ ਤੁਸੀਂ ਕਿਵੇਂ ਬਣਾਉਣਾ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਸੀ ਘਿਓ ਲੈਣਾ, 1 ਕਿਲੋ ਦੇਸੀ ਘਿਓ ਲੈ ਲਓ। ਇਹ ਤੋਂ ਇਲਾਵਾ 1.5 ਕਿਲੋ ਆਪਾਂ ਵੇਸਣ ਲੈ ਲੈਣਾ, ਹਨਾ। ਵੇਸਣ ਨੂੰ ਆਪਾਂ ਘਿਓ ਦੇ ਵਿੱਚ ਭੁੰਨ ਲੈਣਾ। ਘਿਓ ਦੇ ਵਿੱਚ ਭੁੰਨਣ ਤੋਂ ਬਾਅਦ ਚੰਗੀ ਤਰ੍ਹਾਂ ਪਹਿਲਾਂ ਨੂੰ ਆਪਾਂ ਭੁੰਨਣਾ ਵੇਸਣ ਨੂੰ, ਬਿਲਕੁਲ ਵੀ ਕੱਚਾ ਨਹੀਂ ਛੱਡਣਾ ਦੋਸਤੋ। ਘੱਟ ਤੋਂ ਘੱਟ 30 ਤੋਂ 40 45 ਮਿੰਟ ਤੱਕ ਵੇਸਣ ਨੂੰ ਚੰਗੀ ਤਰ੍ਹਾਂ ਭੁੰਨੋ ਮੱਠੀ ਮੱਠੀ ਅੱਗ ਤੇ। ਭੁੰਨਣ ਤੋਂ ਬਾਅਦ ਉਹਦੇ ਵਿੱਚ ਤੁਸੀਂ ਜਿਹੜੀਆਂ ਚੀਜ਼ਾਂ ਐਡ ਕਰਨੀਆਂ, ਉਹਦਾ ਆਪਾਂ ਸਕਰੀਨਸ਼ਾਟ ਵੀ ਲਾਸਟ ਦੇ ਵਿੱਚ ਲਾ ਦਿਆਂਗੇ। ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਕਿ ਚਾਰੇ ਮਗਜ ਪਾ ਲਓ, ਇਹ ਤੋਂ ਇਲਾਵਾ ਖਸਖਸ ਪਾ ਲਓ, ਇਹ ਤੋਂ ਇਲਾਵਾ ਤੁਸੀਂ ਬਦਾਮ ਪਾ ਲਓ, ਇਹ ਤੋਂ ਇਲਾਵਾ ਤੁਸੀਂ ਕਿਸ਼ਮਿਸ਼ ਪਾ ਲਓ। ਐਵੇਂ ਦੀਆਂ ਚੀਜ਼ ਤੁਸੀਂ ਪਾ ਸਕਦੇ ਹੋ ਜਿਹਦੇ ਨਾਲ ਤੁਸੀਂ ਪੰਜੀਰੀ ਨੂੰ ਥੋੜ੍ਹਾ ਜਿਹਾ ਹੋਰ ਵੀ ਸਟਰੋਂਗ ਬਣਾ ਸਕਦੇ ਹੋ। ਗਰਮੀ ਬਹੁਤ ਜ਼ਿਆਦਾ, ਤੁਸੀਂ ਇਹ ਤੋਂ ਇਲਾਵਾ ਸਤਾਵਰ ਵਗੈਰਾ ਵੀ ਯੂਜ਼ ਕਰ ਸਕਦੇ ਹੋ, ਬਟ ਤੁਸੀਂ ਜ਼ਿਆਦਾ ਚੀਜ਼ਾਂ ਯੂਜ਼ ਨਾ ਕਰੋ। ਮੈਂ 6-7 ਚੀਜ਼ਾਂ ਪਾਈਆਂ ਸੀ, ਉਹਦਾ ਮੈਂ ਲਾਸਟ ਦੇ ਵਿੱਚ ਵੀਡੀਓ 'ਤੇ ਸਕਰੀਨਸ਼ਾਟ ਲਾ ਦੂੰਗਾ। ਵੀਡੀਓ ਦੇ ਵਿੱਚ ਲਾਸਟ ਤੱਕ ਤੁਸੀਂ ਬਣੇ ਰਹੋ, ਲਾਸਟ ਦੇ ਵਿੱਚ ਤੁਸੀਂ ਸਕਰੀਨਸ਼ਾਟ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਲਾਸਟ ਦੇ ਵਿੱਚ ਸਕਰੀਨਸ਼ਾਟ ਵੀ ਲਾ ਦਿਆਂਗਾ। ਤੁਸੀਂ ਉਸ ਤਰੀਕੇ ਨਾਲ ਇਸ ਪੰਜੀਰੀ ਨੂੰ ਬਣਾ ਕੇ ਖਾਓਗੇ ਤਾਂ 15 ਤੋਂ 20 ਦਿਨ ਤੁਸੀਂ ਲਗਾਤਾਰ ਇਸ ਪੰਜੀਰੀ ਨੂੰ ਖਾਂਦੇ ਹੋ ਤਾਂ ਤੁਹਾਡਾ ਜਿਹੜਾ ਵੇਟ ਆ ਉਹ ਬਹੁਤ ਜਲਦੀ ਗੇਨ ਹੋਣਾ ਸ਼ੁਰੂ ਹੋ ਜਾਊਗਾ। ਠੀਕ ਹੈ, ਚੰਗੀਆਂ ਚੰਗੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਚੰਗੇ ਚੰਗੇ ਕੰਟੈਂਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਾਨੂੰ ਹੋਰ ਵੀ ਹੌਸਲਾ ਮਿਲਦਾ। ਧੰਨਵਾਦ।